ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀਆਂ ਜਨਮ ਸਾਖੀਆਂ ਬਹੁਤ ਹਨ, ਇੱਕ ਨਹੀਂ ਕਈ ਮਹਾਂਪੁਰਖਾਂ ਦੀਆਂ ਲਿਖੀਆਂ ਹੋਈਆਂ ਹਨ। ਲੇਕਿਨ ਮੈਂ ਇੱਕ ਜਨਮ ਸਾਖੀ ਦੀ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗਾ। ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਬਗ਼ਦਾਦ ਵਿੱਚ ਗਏ ਤਾਂ ਗੁਰੂ ਜੀ ਨੂੰ ਪੱਥਰ ਮਾਰੇ ਗਏ ਸਨ, ਖੂਹ ਵਿੱਚ ਸੁੱਟਾ ਗਿਆ ਸੀ ਬਗ਼ਦਾਦ ਵਿੱਚ। ਕਾਰਨ ਮਹਾਰਾਜ ਜੀ ਨੇ ਜਿਹੜੀ ਬਾਂਗ ਦਿੱਤੀ ਸੀ ਸਤਨਾਮ ਦੀ, ਉਹ ਉਹਨਾਂ ਦੀ ਬਾਂਗ ਨਾਲ ਮੇਲ ਨਹੀਂ ਖਾਂਦੀ ਸੀ। ਮਹਾਰਾਜ ਨੇ ਜਿਹੜਾ ਉੱਥੇ ਜਪ ਕੀਤਾ, ਉਸ ਨੇ ਸਾਰਿਆਂ ਨੂੰ ਇਕੱਠਾ ਕਰ ਦਿੱਤਾ। ਇਹ ਉਹਨਾਂ ਦੀ ਸਰਹਾ ਨਾਲ ਮੇਲ ਨਹੀਂ ਖਾਂਦਾ ਸੀ। ਅਖੀਰ ਵਿੱਚ ਜਦੋਂ ਖੂਹ ਵਿੱਚੋਂ ਮਹਾਰਾਜ ਜੀ ਨਿਕਲ ਆਏ ਅਤੇ ਸਹੀ ਸਲਾਮਤ ਰਹੇ ਤਾਂ ਪੀਰ ਦਸਤਗੀਰ ਦੇ ਸਾਹਮਣੇ ਪੇਸ਼ ਕੀਤਾ ਗਿਆ। ਪੀਰ ਦਸਤਗੀਰ ਤੇ ਬਹਿਲੋਲ ਸ਼ਾਹ ਦਾ ਇਤਿਹਾਸ ਵਿੱਚ ਜ਼ਿਕਰ ਹੈ। ਇਹ ਮਜ਼ਹਬ ਦਾ ਮੁਖੀ ਤਾਂ ਸੀ ਹੀ, ਪਰ ਉਹ ਰਾਜਨੀਤਿਕ ਤੌਰ ਤੇ ਵੀ ਮੁਖੀ ਸੀ। ਰਾਜਨੀਤਿਕ ਫੈਸਲੇ ਵੀ ਉਹ ਆਪ ਹੀ ਕਰਦਾ ਸੀ। Guru nanak dev ji ਮਹਾਰਾਜ ਨੂੰ ਪਕੜ ਕੇ ਬਹਿਲੋਲ ਸ਼ਾਹ ਦੇ ਅੱਗੇ ਪੇਸ਼ ਕੀਤਾ ਗਿਆ। ਬਹਿਲੋਲ ਸ਼ਾਹ ਈਰਾਨੀ ਸੀ, ਪਰ ਰਹਿੰਦਾ ਸੀ ਬਗ਼ਦਾਦ ਵਿੱਚ। ਇਸ ਦੇ ਬੜੇ ਚੇਲੇ ਅਤੇ ਖਲੀਫੇ ਸਨ। ਇਸ ਦਾ ਬਹੁਤ ਵੱਡਾ ਰੁਤਬਾ ਸੀ। ਜਦੋਂ ਮਹਾਰਾਜ ਜੀ ਨੂੰ ਉਸ ਦੇ ਸਾਹਮਣੇ ਪੇਸ਼ ਕੀਤਾ ਗਿਆ ਤਾਂ ਉਹ ਸਿੰਘਾਸਣ ਤੇ ਬੈਠਾ ਸੀ ਅਤੇ ਜਿਵੇਂ ਮੁਜਰਿਮ ਨੂੰ ਖੜ੍ਹਾ ਕਰੀਦਾ ਹੈ, ਉਸ ਤਰ੍ਹਾਂ ਮਹਾਰਾਜ ਖੜ੍ਹੇ ਸਨ। ਪੀਰ ਦਸਤਗੀਰ ਕਹਿੰਦਾ ਹੈ, ਮਹਾਰਾਜ ਗੱਲ ਇਹ ਹੈ ਕਿ ਇਹ ਹਿੰਦੀ ਪੀਰ ਹਿੰਦੁਸਤਾਨ ਤੋਂ ਆਏ ਹਨ ਤੇ ਮੇਰੇ ਦਿਮਾਗ ਵਿੱਚ ਹਮੇਸ਼ਾ ਤਿੰਨ ਸਵਾਲ ਘੁੰਮਦੇ ਰਹਿੰਦੇ ਹਨ। ਜੇ ਕਿਧਰੇ ਇਹ ਹੱਲ ਕਰ ਦੇਵੇ, ਜਵਾਬ ਸਹੀ ਦੇਵੇ, ਮੇਰੀ ਤਸੱਲੀ ਹੋ ਜਾਏ ਤਾਂ ਮੈਂ ਆਪਣਾ ਇਹ ਸਿਰ ਇਹਨਾਂ ਦੇ ਕਦਮਾਂ ਵਿੱਚ ਰੱਖ ਦਿਆਂਗਾ, ਨਹੀਂ ਤੇ ਮੈਂ ਸਮਝਾਂਗਾ ਕਿ ਕੋਈ ਕਾਫਰ ਆਇਆ ਹੈ ਸਾਡੇ ਦੇਸ਼ ਵਿੱਚ, ਉਹ ਸਾਨੂੰ ਸਾਡੇ ਮਜ਼ਹਬ ਤੋਂ ਗਿਰਾਂਦਾ ਹੈ ਤੇ ਜਵਾਬ ਨਾ ਦੇ ਸਕੇ ਤਾਂ ਅਸੀਂ ਇਹਨਾਂ ਨੂੰ ਸੰਗਸਾਰ ਦੀ ਸਜ਼ਾ ਦੇਵਾਂਗੇ। ਗੁਰੂ ਪਿਆਰਿਓ, ਸੰਗਸਾਰ ਦੀ ਸਜ਼ਾ ਦਾ ਮਤਲਬ ਹੈ ਕਿ ਗੋਡਿਆਂ ਤੱਕ ਜ਼ਮੀਨ ਵਿੱਚ ਗੱਡ ਕੇ ਫਿਰ ਚਾਰੋਂ ਪਾਸੋਂ ਪੱਥਰ ਮਾਰ-ਮਾਰ ਕੇ ਮਾਰ ਦੇਣਾ। ਮਹਾਰਾਜ ਕਹਿਣ ਲੱਗੇ, ਸੰਗਸਾਰ ਦੇ ਡਰਦੇ ਹੋਏ ਅਸੀਂ ਜਵਾਬ ਨਹੀਂ ਦੇਣੇ, ਪਰ ਅਸੀਂ ਘਰ ਤੋਂ ਨਿਕਲੇ ਹੀ ਹਾਂ ਜਵਾਬ ਦੇਣ ਵਾਸਤੇ, ਲੋਕਾਂ ਦੇ ਸਵਾਲਾਂ ਦਾ ਜਵਾਬ ਦੇਣ ਵਾਸਤੇ, ਇਸੇ ਵਾਸਤੇ ਹੀ ਚੱਲੇ ਹਾਂ, ਜਵਾਬ ਦਿਆਂਗੇ, ਪੁੱਛੋ।
ਤਾਂ ਦਸਤਗੀਰ ਨੇ ਪੁੱਛਿਆ, ਦੱਸੋ ਐ ਹਿੰਦੀ ਪੀਰ, ਮੈਨੂੰ ਅੱਜ ਤੱਕ ਸਮਝ ਨਹੀਂ ਆਈ ਕਿ ਖੁਦਾ ਦੇ ਪਹਿਲਾਂ ਕੀ ਸੀ, ਇਹ ਦੱਸੋ। ਇਹ ਮੇਰਾ ਪਹਿਲਾ ਸਵਾਲ ਹੈ। ਮੇਰਾ ਦੂਜਾ ਸਵਾਲ ਹੈ, ਖੁਦਾ ਰਹਿੰਦਾ ਕਿੱਥੇ ਹੈ? ਤੇ ਮੇਰਾ ਤੀਜਾ ਸਵਾਲ ਹੈ, ਖੁਦਾ ਬਿਲਕੁਲ ਨਿਕੰਮਾ ਹੈ ਕਿ ਕੁਝ ਕਰਦਾ ਵੀ ਹੈ? ਉਹਦਾ ਕੋਈ ਕੰਮ ਧੰਦਾ ਵੀ ਹੈ ਕਿ ਬਿਲਕੁਲ ਵਿਹਲਾ ਹੀ ਹੈ, ਕੁਝ ਵੀ ਨਹੀਂ ਕਰਦਾ? ਗੁਰੂ ਪਿਆਰਿਓ, ਗੁਰੂ ਜੀ ਕਹਿਣ ਲੱਗੇ, ਪਹਿਲਾ ਸਵਾਲ ਤੇਰਾ ਖੁਦਾ ਤੋਂ ਪਹਿਲਾਂ ਕੀ ਹੈ? ਗੁਰੂ ਜੀ ਕਹਿਣ ਲੱਗੇ, ਹਰ ਇੱਕ ਤਰ੍ਹਾਂ ਦੇ ਮਜ਼ਹਬੀ ਰੂਹਾਨੀ ਜਵਾਬ ਦੇਣ ਵਾਸਤੇ ਅਸੀਂ ਆਪਣਾ ਨਿਯਮ ਬਣਾਇਆ ਹੋਇਆ ਹੈ। ਤੂੰ ਇੱਕ ਥਾਲੀ ਵਿੱਚ ਮੋਤੀ ਭਰ ਕੇ ਲੈ ਆ। ਇਹ ਸੁਣ ਕੇ ਦਸਤਗੀਰ ਬੜਾ ਹੈਰਾਨ ਹੋਇਆ ਕਿ ਇਹ ਤਾਂ ਲੋਭੀ ਪੀਰ ਹੈ, ਜਵਾਬ ਅਜੇ ਦਿੱਤਾ ਨਹੀਂ ਤੇ ਮੋਤੀ ਪਹਿਲਾਂ ਮੰਗਣ ਲੱਗ ਪਿਆ ਹੈ। ਉਸ ਸਮੇਂ ਉਸ ਦੀ ਮਾਣ ਮਰਿਆਦਾ ਬਹੁਤ ਸੀ, ਹਜ਼ਾਰਾਂ ਦੇ ਨਜ਼ਰਾਨੇ ਉਸ ਨੂੰ ਆਉਂਦੇ ਸਨ। ਇਸ਼ਾਰਾ ਕੀਤਾ, ਥਾਲੀ ਵਿੱਚ ਮੋਤੀ ਆ ਗਏ। ਤਾਂ ਗੁਰੂ ਜੀ ਨੇ ਕਿਹਾ, ਇਹ ਤੈਨੂੰ ਗਿਣਨੇ ਪੈਣਗੇ, ਤੁਸੀਂ ਖੁਦ ਗਿਣਤੀ ਕਰੋ ਤੇ ਆਵਾਜ਼ ਨਾਲ ਗਿਣਤੀ ਕਰੋ। ਗੁਰੂ ਪਿਆਰਿਓ, ਪੀਰ ਦਸਤਗੀਰ ਗਿਣਦਾ ਹੈ ਇੱਕ ਦੋ ਤਿੰਨ। ਤਾਂ ਸਤਿਗੁਰੂ ਜੀ ਨੇ ਬਾਂਹ ਪਕੜ ਲਈ, ਕਹਿੰਦੇ ਗਿਣਤੀ ਠੀਕ ਕਰੋ, ਗਲਤ ਨਾ ਕਰੋ। ਦਸਤਗੀਰ ਦੰਗ ਰਹਿ ਗਿਆ, ਗਿਣੇ ਤਾਂ ਅਜੇ ਮੈਂ ਦੋ ਤਿੰਨ ਹੀ ਹਨ ਤੇ ਇੱਥੇ ਹੀ ਮੇਰੀ ਬਾਂਹ ਪਕੜ ਲਈ ਹੈ। ਕਹਿੰਦਾ, ਮਹਾਰਾਜ ਮੈਂ ਕੀ ਗਲਤੀ ਕੀਤੀ ਹੈ, ਅਜੇ ਤਾਂ ਮੈਂ ਗਿਣਤੀ ਸ਼ੁਰੂ ਕੀਤੀ ਹੈ। ਗੁਰੂ ਜੀ ਨੇ ਕਿਹਾ, ਕੀ ਕਰੀਏ, ਤੂੰ ਸ਼ੁਰੂ ਤੋਂ ਹੀ ਗਲਤੀ ਕਰ ਲਈ ਹੈ। ਫਿਰ ਸੋਚਦਾ ਹੈ, ਸ਼ਾਇਦ ਮੈਂ ਕਿਧਰੇ ਭੁੱਲ ਗਿਆ ਹੋਵਾਂ। ਫਿਰ ਗਿਣਦਾ ਹੈ ਇੱਕ ਦੋ ਤਿੰਨ। ਫਿਰ ਗੁਰੂ ਜੀ ਨੇ ਰੋਕ ਲਿਆ ਤੇ ਕਿਹਾ, ਫਕੀਰਾ, ਸਵਾਲ ਤਾਂ ਤੂੰ ਬੜੇ ਵੱਡੇ ਵੱਡੇ ਕਰਦਾ ਹੈ, ਪਰ ਮਾਮੂਲੀ ਗਿਣਤੀ ਵੀ ਤੈਨੂੰ ਨਹੀਂ ਆਉਂਦੀ। ਇਸ ਵਾਰ ਪੀਰ ਦਸਤਗੀਰ ਔਖਾ ਹੋਇਆ, ਕਹਿੰਦਾ, ਵੇਖੋ ਐਵੇਂ ਵਕਤ ਬਰਬਾਦ ਨਾ ਕਰੋ, ਤੁਸੀਂ ਇਧਰੋਂ ਉਧਰੋਂ ਦੀਆਂ ਗੱਲਾਂ ਕਰਕੇ ਸਾਨੂੰ ਭਰਮ ਭੁਲੇਖੇ ਵਿੱਚ ਨਾ ਪਾਓ, ਮੈਂ ਗਿਣਤੀ ਠੀਕ ਕਰ ਰਿਹਾ ਹਾਂ। ਗੁਰੂ ਜੀ ਕਹਿੰਦੇ, ਗਿਣਤੀ ਤੂੰ ਗਲਤ ਕਰ ਰਿਹਾ ਹੈ। ਤਾਂ ਦਸਤਗੀਰ ਕਹਿੰਦਾ, ਹੁਣ ਮੈਂ ਜਿੱਥੇ ਗਲਤੀ ਕਰਾਂ ਉੱਥੇ ਹੀ ਪਕੜ ਲਓ, ਇਹ ਨਹੀਂ ਕਿ ਮੈਂ ਕੁਝ ਗਿਣ ਲਵਾਂ ਤੇ ਫਿਰ ਤੁਸੀਂ ਪਕੜੋ।
ਮੈਂ ਜਿੱਥੇ ਸ਼ੁਰੂ ਕਰਾਂ ਉੱਥੇ ਹੀ ਪਕੜ ਲਓ। ਮਹਾਰਾਜ ਨੇ ਕਿਹਾ, ਚੰਗਾ, ਉੱਥੇ ਹੀ ਪਕੜ ਲਵਾਂਗਾ। ਜਦੋਂ ਗਿਣਦਾ ਹੈ ਇੱਕ, ਸਤਿਗੁਰੂ ਨੇ ਉੱਥੇ ਹੀ ਪਕੜ ਲਿਆ ਤੇ ਕਿਹਾ, ਇੱਥੇ ਹੀ ਗਲਤੀ ਕਰਦਾ ਹੈ। ਦਸਤਗੀਰ ਕਹਿੰਦਾ, ਇੱਥੇ ਮੈਂ ਕੀ ਗਲਤੀ ਕੀਤੀ ਹੈ? ਤਾਂ ਮਹਾਰਾਜ ਨੇ ਕਿਹਾ, ਇੱਕ ਤੋਂ ਪਹਿਲੇ ਗਿਣਤੀ ਸ਼ੁਰੂ ਕਰ। ਤਦ ਪੀਰ ਦਸਤਗੀਰ ਕਹਿੰਦਾ, ਮਹਾਰਾਜ ਕਿਹੜੇ ਚੱਕਰਾਂ ਵਿੱਚ ਮੈਨੂੰ ਪਾ ਰਹੇ ਹੋ? ਇੱਕ ਤੋਂ ਪਹਿਲਾਂ ਕੁਝ ਵੀ ਨਹੀਂ, ਤੂੰ ਮੈਨੂੰ ਕਿਉਂ ਚੱਕਰਾਂ ਵਿੱਚ ਪਾ ਰਿਹਾ ਹੈ? ਖੁਦਾ ਤੋਂ ਪਹਿਲੇ ਕੁਝ ਵੀ ਨਹੀਂ। ਤਦ ਗੁਰੂ ਜੀ ਨੇ ਕਿਹਾ, ਇਹ ਸਾਰੀ ਗਿਣਤੀ ਉਸ ਇੱਕ ਤੋਂ ਹੈ, ਇਹ ਸਾਰੀ ਗਣਿਤ ਦਾ ਆਧਾਰ ਉਹ ਇੱਕ ਹੈ। ਸਮਝਾਉਣ ਦਾ ਢੰਗ ਪੀਰ ਦਸਤਗੀਰ ਨੂੰ ਅੰਦਰੋਂ ਤੱਕ ਹਿਲਾ ਗਿਆ। ਹੁਣ ਪੁੱਛਦਾ ਤਾਂ ਹੈ ਸਵਾਲ ਦੂਜਾ, ਪਰ ਪੁੱਛਣ ਦੀ ਇਤਨੀ ਹਿੰਮਤ ਨਹੀਂ ਰਹੀ ਜਿਤਨੀ ਹਿੰਮਤ ਨਾਲ ਪਹਿਲੇ ਪੁੱਛਿਆ ਸੀ। ਕਹਿੰਦਾ, ਰਹਿੰਦਾ ਕਿੱਥੇ ਹੈ ਖੁਦਾ? ਤਾਂ ਗੁਰੂ ਜੀ ਕਹਿੰਦੇ, ਫਕੀਰਾ, ਤੈਨੂੰ ਦੱਸਿਆ ਹੈ ਨਾ ਕਿ ਸਾਡੀ ਜਵਾਬ ਦੇਣ ਦੀ ਮਰਿਆਦਾ ਹੈ, ਬਗੈਰ ਮਰਿਆਦਾ ਤੋਂ ਅਸੀਂ ਜਵਾਬ ਨਹੀਂ ਦਿੰਦੇ, ਤੈਨੂੰ ਦੁੱਧ ਮੰਗਾਉਣਾ ਪਵੇਗਾ। ਗੁਰੂ ਪਿਆਰਿਓ, ਹੁਣ ਪੀਰ ਦਸਤਗੀਰ ਨੂੰ ਖਿਆਲ ਆਇਆ ਕਿ ਇਹ ਕਈ ਦਿਨਾਂ ਦੇ ਆਏ ਹੋਏ ਹਨ, ਇਰਾਕ ਵਾਸੀਆਂ ਨੇ ਪੱਥਰ ਮਾਰੇ ਨੇ, ਭੋਜਨ ਵਾਸਤੇ ਨਹੀਂ ਪੁੱਛਿਆ ਹੈ, ਤਾਂ ਇਹ ਭੁੱਖੇ ਹੋਣਗੇ, ਇਸ ਲਈ ਦੁੱਧ ਮੰਗਿਆ ਹੈ। ਠੀਕ ਹੈ, ਮੇਰੇ ਸਵਾਲਾਂ ਦਾ ਜਵਾਬ ਦੁੱਧ ਪੀ ਕੇ ਦੇਣਾ ਹੈ, ਦੁੱਧ ਸਾਡੇ ਕੋਲ ਬਥੇਰਾ ਹੈ। ਤਦ ਉਹਨੇ ਇੱਕ ਕਟੋਰਾ ਦੁੱਧ ਦਾ ਭਰਿਆ ਹੋਇਆ ਮੰਗਾਇਆ। ਦੁੱਧ ਆ ਗਿਆ ਤਾਂ ਪੀਰ ਕਹਿੰਦਾ, ਮਹਾਰਾਜ ਜੀ ਪੀ ਲਓ, ਫਿਰ ਮੇਰੇ ਸਵਾਲ ਦਾ ਜਵਾਬ ਦਿਓ। ਗੁਰੂ ਜੀ ਘੂਰ ਘੂਰ ਕੇ ਦੁੱਧ ਦੇ ਕਟੋਰੇ ਨੂੰ ਵੇਖਦੇ ਹਨ। ਫਕੀਰ ਕਹਿੰਦਾ ਹੈ, ਸ਼ੁੱਧ ਹੈ, ਪਵਿੱਤਰ ਹੈ, ਪੀ ਲਓ। ਤਾਂ ਗੁਰੂ ਜੀ ਕਹਿੰਦੇ, ਇਹਦੇ ਸ਼ੁੱਧ ਹੋਣ ਤੇ ਮੈਂ ਸ਼ੱਕ ਨਹੀਂ ਕਰ ਰਿਹਾ ਹਾਂ, ਇਹਦੇ ਪਾਕ ਹੋਣ ਤੇ ਮੈਂ ਸ਼ੱਕ ਨਹੀਂ ਕਰ ਰਿਹਾ ਹਾਂ। ਮੈਂ ਇਹ ਤਾਂ ਨਹੀਂ ਕਹਿ ਰਿਹਾ ਹਾਂ ਇਹ ਨਾਪਾਕ ਹੈ, ਪਰ ਇਹਦੇ ਵਿੱਚ ਕੁਝ ਹੈ। ਫਕੀਰ ਕਹਿੰਦਾ, ਮੇਰੇ ਚੇਲੇ ਕਿਤੇ ਕੁਝ ਮਿਲਾ ਤਾਂ ਲਿਆਏ ਨਹੀਂ? ਦੁਵਿਧਾ ਵਿੱਚ ਪੈ ਗਿਆ। ਕਹਿੰਦਾ, ਨਹੀਂ ਮਹਾਰਾਜ, ਦੁੱਧ ਹੀ ਹੈ। ਤਾਂ ਗੁਰੂ ਜੀ ਕਹਿੰਦੇ, ਮੈਂ ਵੀ ਇਹੀ ਕਹਿ ਰਿਹਾ ਹਾਂ, ਦੁੱਧ ਹੀ ਹੈ। ਮੈਂ ਤਾਂ ਇਹ ਨਹੀਂ ਕਹਿ ਰਿਹਾ ਹਾਂ ਕਿ ਦੁੱਧ ਨਹੀਂ ਹੈ, ਪਰ ਇਹ ਵੀ ਮੈਂ ਕਹਿ ਰਿਹਾ ਹਾਂ ਪਾਕ ਹੈ, ਫਿਰ ਵੀ ਇਹਦੇ ਵਿੱਚ ਕੁਝ ਹੈ। ਤਦ ਫਕੀਰ ਕਹਿੰਦਾ, ਸਾਨੂੰ ਤਾਂ ਦਿਖਾਈ ਦਿੰਦਾ ਨਹੀਂ, ਜੇ ਤੁਹਾਨੂੰ ਦਿਖਾਈ ਦਿੰਦਾ ਹੈ ਤਾਂ ਸਾਨੂੰ ਦੱਸੋ ਇਹਦੇ ਵਿੱਚ ਕੀ ਹੈ। ਤਦ ਗੁਰੂ ਪਿਆਰਿਓ ਮਹਾਰਾਜ ਕਹਿੰਦੇ ਹਨ ਕਿ ਦੱਸੋ ਇਹਦੇ ਵਿੱਚ ਘਿਓ ਹੈ ਕਿ ਨਹੀਂ।
ਕਹਿੰਦਾ, ਹਾਂ ਮਹਾਰਾਜ, ਘਿਓ ਤਾਂ ਹੈ ਪਰ ਦਿਖਾਈ ਨਹੀਂ ਦਿੰਦਾ। ਮਹਾਰਾਜ ਕਹਿੰਦੇ, ਕਣ ਕਣ ਵਿੱਚ, ਬੂੰਦ ਬੂੰਦ ਵਿੱਚ ਘਿਓ ਹੈ ਪਰ ਦਿਖਾਈ ਨਹੀਂ ਦਿੰਦਾ। ਇਸ ਤਰ੍ਹਾਂ ਹੀ ਜਰਰੇ ਜਰਰੇ ਵਿੱਚ ਖੁਦਾ ਹੈ, ਦਿਖਾਈ ਨਹੀਂ ਦਿੰਦਾ। ਜਿਵੇਂ ਨਾ ਦਿਖਾਈ ਦਿੰਦਿਆਂ ਹੋਇਆ ਤੂੰ ਭਰੋਸਾ ਕਰ ਰਿਹਾ ਹੈ ਕਿ ਦੁੱਧ ਵਿੱਚ ਘਿਓ ਹੈ, ਨਾ ਦਿਖਾਈ ਦਿੰਦਿਆਂ ਹੋਇਆਂ ਤੂੰ ਭਰੋਸਾ ਕਰ ਰਿਹਾ ਹੈ ਸੰਸਾਰ ਵਿੱਚ ਨਿਰੰਕਾਰ ਹੈ, ਇਸ ਦੁਨੀਆ ਵਿੱਚ ਦੀਨ ਹੈ, ਖੁਦਾ ਹੈ, ਤੈਨੂੰ ਦਿਖਾਈ ਵੀ ਦੇਣ ਲੱਗ ਪਏਗਾ। ਭਰੋਸਾ ਕਰੋ। ਸੰਸਾਰ ਵਿੱਚ ਅਸੀਂ ਪਹਿਲਾਂ ਵੇਖਦੇ ਹਾਂ, ਫਿਰ ਭਰੋਸਾ ਕਰਦੇ ਹਾਂ, ਤੇ ਖੁਦਾ ਦੀ ਭਗਤੀ ਵਿੱਚ ਪਹਿਲਾਂ ਭਰੋਸਾ ਕਰਨਾ ਹੈ, ਫਿਰ ਦਿਖਾਈ ਦਿੰਦਾ ਹੈ। ਇਹ ਉਲਟ ਹੈ, ਪਹਿਲਾਂ ਭਰੋਸਾ ਹੀ ਕਰਨਾ ਔਖਾ ਹੋ ਜਾਂਦਾ ਹੈ। ਗੁਰੂ ਪਿਆਰਿਓ, ਪੀਰ ਦੀ ਤਸੱਲੀ ਹੋ ਗਈ ਕਿ ਇਹ ਕੋਈ ਕਾਮਲ ਫਕੀਰ ਆਇਆ ਹੈ, ਇਹ ਤਾਂ ਬੜਾ ਮਹਾਨ ਫਕੀਰ ਹੈ, ਇਹ ਤਾਂ ਰਮਜ਼ਾਂ ਨੂੰ ਖੋਲ੍ਹੀ ਜਾ ਰਿਹਾ ਹੈ। ਬਗਦਾਦ ਨਿਵਾਸੀਆਂ ਨੇ ਐਵੇਂ ਹੀ ਇਸ ਦਾ ਨਿਰਾਦਰ ਕੀਤਾ ਹੈ, ਇਹ ਤਾਂ ਕਾਮਲ ਮੁਰਸ਼ਦ ਹੈ। ਫਿਰ ਕਿਹਾ, ਚੰਗਾ ਮਹਾਰਾਜ, ਮੇਰਾ ਇੱਕ ਤੀਜਾ ਸਵਾਲ ਵੀ ਹੈ, ਐਵੇਂ ਹੀ ਮੇਰੇ ਮਨ ਵਿੱਚ ਰਹਿ ਜਾਏਗਾ। ਖੁਦਾ ਕੁਝ ਕਰਦਾ ਵੀ ਹੈ ਕਿ ਨਿਰਾ ਨਿਕੰਮਾ ਹੀ ਹੈ, ਕੁਝ ਵੀ ਨਹੀਂ ਕਰਦਾ? ਗੁਰੂ ਪਿਆਰਿਓ, ਹੁਣ ਗੁਰੂ ਜੀ ਕਹਿੰਦੇ ਹਨ, ਸਵਾਲ ਦਾ ਜਵਾਬ ਦੇਣਾ ਸਾਡੀ ਆਪਣੀ ਮਰਿਆਦਾ ਹੈ। ਇਸ ਤਰ੍ਹਾਂ ਦਾ ਜਦ ਕੋਈ ਸਵਾਲ ਕਰਦਾ ਹੈ ਤੇ ਜਵਾਬ ਜਿਹੜਾ ਆਉਂਦਾ ਹੈ ਉਹ ਗਿਆਨ ਹੈ, ਸੋਝ ਹੈ, ਸਮਝ ਹੈ, ਤੇ ਗਿਆਨ ਵਿੱਚ ਹੀ ਖੁਦਾ ਹੁੰਦਾ ਹੈ, ਗਿਆਨ ਵਿੱਚ ਹੀ ਰੱਬ ਹੈ। ਤੂੰ ਸਿੰਘਾਸਣ ਤੇ ਬੈਠਾ ਹੈ, ਮੈਂ ਥੱਲੇ ਖੜ੍ਹਾ ਹਾਂ ਮੁਜਰਮ ਵਾਲੀ ਥਾਂ ਤੇ, ਤੇ ਗਿਆਨ ਦੀ ਤੋਹੀਨ ਖੁਦਾ ਦੀ ਤੋਹੀਨ ਹੈ, ਸਮਝ ਦੀ ਤੋਹੀਨ ਖੁਦਾ ਦੀ ਤੋਹੀਨ ਹੈ। ਤਾਂ ਦਸਤਗੀਰ ਨੇ ਪੁੱਛਿਆ, ਫਿਰ ਮੈਂ ਕੀ ਕਰਾਂ? ਗੁਰੂ ਜੀ ਨੇ ਕਿਹਾ, ਜਿੱਥੇ ਮੈਂ ਖੜ੍ਹਾ ਹਾਂ ਉੱਥੇ ਤੂੰ ਖੜ੍ਹਾ ਹੋ, ਤੇ ਜਿੱਥੇ ਤੂੰ ਬੈਠਾ ਹੈ ਉੱਥੇ ਮੈਂ ਬੈਠਾਂਗਾ। ਤੂੰ ਪੁੱਛਦਾ ਜਾ, ਫਿਰ ਤੈਨੂੰ ਮੈਂ ਦੱਸੀ ਜਾਵਾਂਗਾ। ਦਸਤਗੀਰ ਸੋਚਦਾ ਹੈ ਸੌਦਾ ਸਸਤਾ ਹੀ ਹੈ, ਤਾਂ ਉਹ ਇੱਕਦਮ ਥੱਲੇ ਆ ਗਿਆ ਤੇ ਮਹਾਰਾਜ ਉੱਪਰ ਚੌਕੜਾ ਮਾਰ ਕੇ ਸਿੰਘਾਸਨ ਤੇ ਬੈਠ ਗਏ। ਅੱਖਾਂ ਮੀਟ ਲਈਆਂ। ਕਾਫੀ ਦੇਰ ਤੱਕ ਜਦ ਗੁਰੂ ਜੀ ਬੋਲੇ ਨਹੀਂ ਤਾਂ ਪੀਰ ਦਸਤਗੀਰ ਕਹਿੰਦਾ, ਮਹਾਰਾਜ, ਮੇਰਾ ਤੀਜਾ ਸਵਾਲ, ਖੁਦਾ ਕੀ ਕਰਦਾ ਹੈ?
ਤਦ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਅੱਖਾਂ ਖੋਲ੍ਹੀਆਂ, ਮੁਸਕਰਾਏ ਅਤੇ ਕਿਹਾ, ਪੀਰ ਦਸਤਗੀਰ, ਹਾਲੇ ਵੀ ਸਮਝ ਨਹੀਂ ਆਇਆ? ਖੁਦਾ ਇਹੀ ਕੁਝ ਕਰਦਾ ਹੈ, ਜਿਹੜਾ ਸਿੰਘਾਸਨ ਤੇ ਬੈਠਾ ਹੁੰਦਾ ਹੈ ਉਹਨੂੰ ਥੱਲੇ ਲਾਹ ਦਿੰਦਾ ਹੈ ਤੇ ਜਿਹੜਾ ਥੱਲੇ ਖੜਾ ਹੁੰਦਾ ਹੈ ਉਹਨੂੰ ਸਿੰਘਾਸਨ ਤੇ ਬਿਠਾ ਦਿੰਦਾ ਹੈ। ਖੁਦਾ ਇਹੀ ਕੁਝ ਕਰਦਾ ਹੈ। ਤਾਂ ਇਹ ਸੁਣ ਕੇ ਪੀਰ ਦਸਤਗੀਰ ਨੇ ਆਪਣਾ ਸੀਸ ਗੁਰੂ ਜੀ ਦੇ ਚਰਨਾਂ ਵਿੱਚ ਰੱਖ ਦਿੱਤਾ। ਗੁਰੂ ਪਿਆਰਿਓ, ਉਹ ਥੜਾ ਅੱਜ ਵੀ ਉੱਥੇ ਹੀ ਮੌਜੂਦ ਹੈ ਤੇ ਉੱਥੇ ਹੀ ਇੱਕ ਬੜਾ ਸੁੰਦਰ ਗੁਰਦੁਆਰਾ ਬਣਿਆ ਹੋਇਆ ਹੈ, ਜਿਸ ਦੀ ਸੇਵਾ ਮੁਸਲਮਾਨ ਵੀਰਾ ਕਰਦੇ ਹਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਜੇ ਸਾਖੀ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਨਾ, ਕਮੈਂਟ ਵਿੱਚ ਵਾਹਿਗੁਰੂ ਜੀ ਲਿਖਣਾ। ਵਾਹਿਗੁਰੂ ਜੀ ਆਪ ਸਭਨਾਂ ਦੀਆਂ ਮੁਰਾਦਾਂ ਪੂਰੀਆਂ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।